ਤਨ ਤਨ ਬਾਬਾ ਦੀਪ ਸਿੰਘ ਜੀ ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਮ ਜਿੰਨਾ ਦਾ ਆਂਦਾ ਹੈ ਤੇ ਅੱਜ ਸੰਗਤ ਉਹਨਾਂ ਦੇ ਸਥਾਨ ਤੇ ਪਹੁੰਚ ਕੇ ਦੁਪਹਿਰਾ ਸਾਹਿਬ ਜਿਹੜਾ ਕੱਟਦੀ ਹੈ ਸਮ ਦੇਖ ਰਿਹਾ ਬਹੁਤ ਗਰਮੀ ਹੈ ਪਸੀਨਾ ਪਸੀਨੀ ਤੁਸੀਂ ਵੀ ਹੋਏ ਪਏ ਹੋ ਇੱਥੇ ਸੰਗਤ ਜਿਹੜੀ ਹੈ ਫਿਰ ਵੀ ਇੰਨੀ ਗੁਰੂ ਦਰੋਂ ਆਉਂਦੀ ਹੈ ਗਰਮੀ ਚ ਵੀ ਇਦਾਂ ਹੀ ਜਿਹੜਾ ਸੰਗਤ ਪਹੁੰਚੀ ਗਈ ਇੱਥੇ ਵੀਰ ਜੀ ਦੱਸਾ ਕੀ ਗੱਲ ਆ ਅਸੀਂ ਇਹ ਗੱਲ ਕਰਦੇ ਹਮੇਸ਼ਾ ਜਿਹੜੀ ਬਾਣੀ ਆ ਹਿਰਦਿਆਂ ਨੂੰ ਠਾਰਦੀ ਆ ਧੁੱਪਾਂ ਦਾ ਕੀ ਕੀ ਜੈ ਕਿਹਦਾ ਮਰਦੋਂ ਪੰਜਵੇਂ ਪਾਸ਼ੇ ਦੇ ਕਿੱਡਾ ਤਪ ਕੀਤਾ ਕਿੱਡਾ ਤਵੀ ਤੇ ਬੈਠੇ ਆ ਸਿੰਗਰਾਂ ਖੋਪਰੀਆਂ ਲਹਾਤੀਆਂ ਆਪਾਂ ਕਿਰੇ ਜਾ ਰਹੇ ਆ ਇੱਥੇ ਕਹਿੰਦੇ ਨੇ ਕਿ ਜਿਹੜੀ ਸੰਗਤ ਆਉਂਦੀ ਹੈ ਇੱਥੇ ਉਹਨਾਂ ਦੇ ਜਿਹੜੇ ਮਨੋਕਾਮਨਾਵਾਂ ਜਿਹੜੀਆਂ ਲੈ ਕੇ ਆਉਂਦੇ ਨੇ ਉਹ ਪੂਰੀਆਂ ਹੁੰਦੀਆਂ ਨੇ ਤੇ ਇੱਥੇ ਹੁੰਦਾ ਐਦਾਂ ਦਾ ਕੁਝ ਨਹੀਂ ਫਿਰ ਜੀ ਮੈਂ ਦੱਸਾ ਜੀ ਵਿਸ਼ਵਾਸ ਰੱਖ ਕੇ ਕਿਤੇ ਵੀ ਚਲੇ ਜਾਓ ਜੇ ਸਾਨੂੰ ਵਿਸ਼ਵਾਸ ਹੀ ਨਹੀਂ ਹੈਗਾ ਤਾਂ ਕਿਤੇ ਨਹੀਂ ਪੂਰੀ ਹੁੰਦੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਸਦਕੇ ਤੁਰੇ ਫਿਰਦੇ ਆ ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਸਾਡਾ ਵੱਜੀ ਹੋਈ ਹੈ ਤਾਰੇ ਕੁਛ ਇਦਾਂ ਦਾ ਹੋਇਆ ਕਿ ਤੁਸੀਂ ਮਨ ਚ ਕੋਈ ਆਸ ਲੈ ਕੇ ਆਏ ਹੋ ਤੁਹਾਡੀ ਇੱਥੇ ਪੂਰੀ ਹੋਈ ਹੋਵੇ ਤੁਹਾਨੂੰ ਤਾਂ ਸਾਰਾ ਕੁਝ ਬਾਬਾ ਜੀ ਇੱਥੇ ਮਿਲਿਆ ਕਿਹੜੀ ਚੀਜ਼ ਤੁਸੀਂ ਕਦੇ ਮੰਗੀ ਜਿਹੜੀ ਪੂਰੀ ਹੋਵੇ ਸਭ ਸਭ ਕੁਝ ਮਿਲਿਆ ਉਹ ਜੋ ਵੀ ਮੰਗਿਆ ਹੋਵੇ ਸਾਰਾ ਕੋ ਮਕਾਨ ਇਥੋਂ ਬਾਬਾ ਜੀ ਨੇ ਮਕਾਨ ਦੇ ਸਭ ਕੁਝ ਦਿੱਤਾ ਬਾਬਾ ਜੀ ਨੇ ਜੋ ਕੁਛ ਡਾਕਟਰ ਨਹੀਂ ਕਰ ਸਕਦੇ ਜੋ ਕੁਛ ਵੱਡੇ ਵੱਡੇ ਵਿਗਿਆਨਿਕ ਨਹੀਂ ਕਰ ਸਕਦੇ ਉਹ ਬਾਬਾ ਦੀਪ ਸਿੰਘ ਆਂਗੇ ਇੱਥੇ ਕਰ ਦਿੰਦਾ ਤਨ ਤਨ ਬਾਬਾ ਦੀਪ ਸਿੰਘ ਜੀ ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਮ ਜਿੰਨਾ ਦਾ ਆਂਦਾ ਹੈ ਤੇ ਅੱਜ ਸੰਗਤ ਉਹਨਾਂ ਦੇ ਥਾਂ ਤੇ ਪਹੁੰਚ ਕੇ ਦੁਪਹਿਰਾ ਸਾਹਿਬ ਜਿਹੜਾ ਕੱਟਦੀ ਹੈ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਇਸ ਟਾਈਮ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਮਾਡਲ ਟਾਊਨ ਲੁਧਿਆਣਾ ਦੀਆਂ ਜਿੱਥੇ ਹਰ ਬੁੱਧਵਾਰ ਚਾਹੇ ਗਰਮੀ ਹੋਵੇ ਚਾਹੇ ਮੀਂਹ ਪੈਂਦਾ ਹੋਵੇ ਚਾਹੇ ਠੰਡ ਹੋਵੇ ਜਹ ਜਹ ਮਰਜੀ ਮੌਸਮਾਂ ਸੰਗਤ ਇੱਥੇ ਪਹੁੰਚ ਰਹੀ ਹੈ ਅੱਜ ਸੰਗਤ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ ਕਿ ਇੱਥੇ ਕਿਸ-ਕਿਸ ਤਰੀਕੇ ਦੇ ਜਿਹੜਾ ਹੈ ਉਹ ਬਾਬਾ ਜੀ ਦੀ ਕਿਰਪਾ ਹੁੰਦੀ ਹੈ ਸੰਗਤਾਂ ਦੇ ਜਿਹੜੇ ਕਾਰਜ ਨੇ ਉਹ ਰਾਸ ਆਉਂਦੇ ਨੇ ਤੱਪ ਦੀ ਗਰਮੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸੰਗਤ ਜਿਹੜੀ ਹੈ ਬੈਠੀ ਹੈ ਲਗਾਤਾਰ ਪਾਠ ਦੇ ਪ੍ਰਵਾਹ ਜਿਹੜੇ ਚੱਲ ਰਹੇ ਨੇ ਜਪਜੀ ਸਾਹਿਬ ਮੁੜ ਕੇ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਇੱਥੇ ਹੁੰਦਾ ਚਪੈਰਾ ਸਾਹਿਬ ਦੇ ਵਿੱਚ ਸੰਗਤ ਜਿਹੜੀ ਹੈ ਉਹ ਬੜੀ ਦੂਰੋਂ ਦੂਰੋਂ ਆਉਂਦੀ ਹੈ ਇੱਥੇ ਅੱਜ ਤੁਹਾਡੀ ਗੱਲਬਾਤ ਕਰਵਾਨੇ ਆ ਸੰਗਤ ਦੇ ਨਾਲ ਦੁਪਹਿਰਾਂ ਸਾਹਿਬ ਦੇ ਸੰਗਤ ਜਿਹੜੀ ਹੈ ਉਹ ਲਗਾਤਾਰ ਆਉਂਦੀ ਹੈ ਇੱਥੇ ਕਹਿੰਦੇ ਨੇ ਕਿ ਬੜਿਆਂ ਦੀਆਂ ਮੰਤਾਂ ਜਿਹੜੀਆਂ ਨੇ ਪੂਰੀਆਂ ਹੁੰਦੀਆਂ ਨੇ ਇੱਥੇ ਬਾਬਾ ਜੀ ਸਾਡੇ ਨਾਲ ਮੌਜੂਦ ਨੇ ਇਸ ਗੱਲਬਾਤ ਕਰਦੇ ਆ ਬਾਬਾ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਭਾਈ ਤੁਸੀਂ ਇੱਥੇ ਕੇਲੇ ਜਿਹੜਾ ਉਹਦੀ ਸੇਵਾ ਕਰਦੇ ਹੋ ਪੁੱਛਣਾ ਚਾਹਾਂਗਾ ਕਿ ਕੇਲੇ ਕਿਉਂ ਦਿੱਤੇ ਜਾਂਦੇ ਨੇ ਅੰਦਰ ਵੀਰ ਜੀ ਵੈਸੇ ਚਲੋ ਬਾਕੀ ਦਾ ਸਾਰਿਆਂ ਦੀ ਆਪੋ ਆਪਣੀ ਸ਼ਰਧਾ ਹੈ ਮੈਂ ਤਾਂ ਇਹ ਕਹੂੰਗਾ ਵੀ ਗੁਰੂ ਘਰ ਕੋਈ ਵੀ ਚੀਜ਼ ਚੜਦੀ ਆ ਜੇ ਆਪਾਂ ਭੇਟਾ ਰੀ ਤੌਰ ਤੇ ਮੰਨਾਂਗੇ ਕੋਈ ਧਨ ਦਾਲਤ ਚੜਾਉਂਦਾ ਕੋਈ ਮੰਦੀ ਭੇਟਾ ਚੜਾਉਂਦਾ ਕੋਈ ਚੀਜ਼ ਝੜਾਉਂਦਾ ਗੁਰੂ ਕਿਸੇ ਵੀ ਚੀਜ਼ ਨੂੰ ਠਗਰਾਉਂਦਾ ਨਹੀਂ ਹੈਗਾ ਕਦੇ ਵੀ ਜ਼ਿੰਦਗੀ 'ਚ ਕਿਉਂਕਿ ਪੰਜਵੇਂ ਪਾਸ਼ਾ ਦੇ ਦਰਬਾਰ ਦੇ ਵਿੱਚ ਸੁਹਾਣੇ ਦਾ ਇੱਕ ਇਨਸਾਨ ਗਿਆ ਸੀ ਉਸ ਨੇ ਪ੍ਰਸ਼ਾਦ ਲੈਣ ਤੋਂ ਨਾ ਕਰਦਾ ਸੀ ਕਿਉਂਕਿ ਅੰਬਾਲਾ ਪ੍ਰਸ਼ਾਦ ਹੁੰਦੇ ਸੀ ਪੰਜਵੇਂ ਪਾਸ਼ਾ ਦੇ ਉਹ ਕਹਿੰਦਾ ਸਾਡੀ ਇਮਾਨਤ ਕਰਕੇ ਰੱਖ ਲੈ ਫਿਰ ਕੋਮਾਗ ਦੇ ਵਿੱਚ ਸਤਿਗੁਰੂ ਜੀ ਆਏ ਤੇ ਆਏ ਤੇ ਉਹ ਕਹਿੰਦੇ ਸਾਡੀ ਇਮਾਨਤ ਵਾਪਸ ਕਰ ਉਹ ਕਹਿੰਦਾ ਵੀ ਆਹ ਦਿਨਾਂ 'ਚ ਪਾਪ ਨਹੀਂ ਹੁੰਦੇ ਮਾਰਾ ਕਹੇ ਹਲੂਣਾ ਦੇ ਉੱਥੋਂ ਅੰਬ ਝੜਿਆ ਤੇ ਅੰਬ ਝੜਨ ਦੇ ਨਾਲ ਤੇ ਮਹ ਕਿਆ ਕਹਿਣ ਦਾ ਭਾਵ ਵੀ ਉਹ ਵੀ ਕੋਈ ਸ਼ਰਤਾਂ ਲਾ ਕੇ ਆਇਆ ਸੀਗਾ ਵੀ ਕੋਈ ਵੀ ਅਨੁਸਾਰ ਆਪਣੀ ਸ਼ਰਤਾਂ ਰੱਖ ਕੇ ਗੁਰੂ ਦੇ ਜੋ ਵੀ ਭੇਟਾ ਦਿੰਦਾ ਅਜੇ ਚੋਰ ਵੀ ਆਉਂਦਾ ਠੱਗ ਵੀ ਆਉਂਦਾ ਪ੍ਰੇਮੀ ਵੀ ਆਉਂਦਾ ਸਾਰਾ ਆਉਂਦਾ ਕਿਉਂਕਿ ਸਤ ਗੁਰਤਾ ਐਸਾ ਹੈ ਵੀ ਪਿਛਲੇ ਔਕੜ ਬਖਸ਼ਲਾ ਪ੍ਰਭਾਗਾ ਮਾਰਗ ਪਾਵੇ ਜਿੱਥੇ ਨਾ ਅਜੇ ਇਸ ਟਾਈਮ ਆ ਮੌਸਮ ਦੇਖ ਰਿਹਾ ਬਹੁਤ ਗਰਮੀ ਹੈ ਪਸੀਨਾ ਪਸੀਨੀ ਤੁਸੀਂ ਵੀ ਹੋਏ ਪਏ ਹੋ ਇੱਥੇ ਸੰਗਤ ਜਿਹੜੀ ਹੈ ਫਿਰ ਵੀ ਇੰਨੀ ਦੂਰੋਂ ਦੂਰੋਂ ਆਉਂਦੀ ਹੈ ਗਰਮੀ 'ਚ ਵੀ ਇਦਾਂ ਹੀ ਜਿਹੜਾ ਸੰਗਤ ਪਹੁੰਚੀ ਹੈ ਇੱਥੇ ਵੀਰ ਜੀ ਦੱਸਾ ਕੀ ਗੱਲ ਆ ਅਸੀਂ ਇਹ ਗੱਲ ਕਰਦੇ ਹਮੇਸ਼ਾ ਜਿਹੜ ਤੋਂ ਪਨਾ ਕੀ ਚੀਜ ਹੈ ਇਹ ਤਾਂ ਮੰਨਦੇ ਹੋ ਪੰਜਵੇਂ ਪਾਤਸ਼ਾਹ ਨੇ ਕਿੱਡਾ ਤਪ ਕੀਤਾ ਕਿੱਡਾ ਤਵੀ ਤੇ ਬੈਠੇ ਆ ਸਿੰਘਾਂ ਦੇ ਖੋਪਰੀਆਂ ਲਾਹਤੀਆਂ ਆਪਾਂ ਕੀਰੇ ਜਾ ਰਿਹਾ ਹੈ ਕੀ ਆ ਆਦਾ ਕੋਈ ਵੀ ਤਾਂ ਪੈਸੀ ਮੰਨਦੇ ਨਹੀਂ ਕੋਈ ਤਪ ਜਿਹੜੇ ਬਾਣੀ ਪੜਦੇ ਨੇ ਵੀਰ ਜੀ ਬਾਣੀ ਤਾਂ ਹਿਰਦੇ ਨੂੰ ਠਾਰਦੀ ਹੈ ਨਾਲੇ ਤਾਂ ਕਰੇ ਬਾਣੀ ਗੁਰੂ ਗੁਰੂਆ ਬਾਣੀ ਵਿੱਚ ਬਾਣੀ ਅਮਰਤ ਸਾਰੇ ਗੁਰਬਾਣੀ ਦਾ ਸੇਵਕ ਜਨਮਾਨਾ ਪ੍ਰਧਾਨ ਗੁਰੂ ਨਤਾਰੇ ਤੁਸੀਂ ਸੱਚੇ ਮੰਨਦੇ ਨਾਲ ਪੜੋ ਨਾ ਸਾਨੂੰ ਧੁੱਪ ਨਾ ਹੋਵੇ ਕਿਉਂਕਿ ਉਹਤ ਤੂਫਾਨ ਨਾਲ ਵਿਆਪਾਈ ਕੰਟ ਮਿਲਿਆ ਹਰ ਨਾਓ ਜੇ ਉਰੇ ਮੀਨ ਸਿੰਘ ਸਾਹਿਬ ਜਦਿਆਂ ਨੂੰ ਠੰਡ ਰਹੀ ਵੀ ਲੱਗ ਸਕਦੀ ਪਰ ਉਹਨਾਂ ਦੇ ਕੰਠੇ ਦੇ ਵਿੱਚ ਪ੍ਰਮਾਤ ਵਸਿਆ ਸੀ ਇਹ ਲੋਕਾਂ ਦੇ ਹਿਰਦੇ ਦੇ ਵਿੱਚ ਪਾਣੀ ਵਸੀ ਹੋਈ ਆ ਇਹ ਧੁੱਪਾਂ ਨਹੀਂ ਵਸੀ ਹੋਈ ਇਹ ਬਾਬਾ ਦੀਪ ਸਿੰਘ ਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਸੀ ਹੋਈ ਆ ਨਾ ਕਿ ਕੋਈ ਹੋਰ ਕੀ ਵਸੀ ਆ ਤਾਂ ਕਰਕੇ ਨਾ ਧੁੱਪਾਂ ਨਹੀਂ ਲੱਗਦੀ ਇੱਥੇ ਕਹਿੰਦੇ ਨੇ ਕਿ ਜਿਹੜੀ ਸੰਗਤ ਆਉਂਦੀ ਆ ਇੱਥੇ ਉਹਨਾਂ ਦੇ ਜਿਹੜੇ ਮਨੋ ਕਾਵਨਾਵਾਂ ਜਿਹੜੀਆਂ ਲੈ ਕੇ ਆਉਂਦੇ ਨੇ ਉਹ ਪੂਰੀਆਂ ਹੁੰਦੀਆਂ ਨੇ ਤੇ ਇੱਥੇ ਹੁੰਦਾ ਇਦਾਂ ਦਾ ਕੁਝ ਨਹੀਂ ਬਿਰਜੀ ਮਾਦਾ ਸਾਹਿਬ ਜੀ ਵਿਸ਼ਵਾਸ ਰੱਖ ਕੇ ਕਿਤੇ ਵੀ ਚਲੇ ਜਾਓ ਜੇ ਸਾਨੂੰ ਵਿਸ਼ਵਾਸ ਹੀ ਨਹੀਂ ਹੈਗਾ ਤਾਂ ਕਿਤੇ ਨਹੀਂ ਪੂਰੀ ਹੁੰਦੀ ਕਿਉਂਕਿ ਜ ਤਾਂ ਬਿਲਕੁਲ ਕੁਰਬਾਨੀ ਨਹੀਂ ਸੀ ਵੱੜਦਾ ਇੱਕ ਦਿਨ ਉਹਨਾਂ ਨੂੰ ਤਪ ਕਰਾਇਆ ਗਿਆ 5-10 ਮਿੰਟ ਵੈਗਰੂ ਵੈਗਰੂ ਕਹਾ ਗਿਆ ਉਹ ਕਹਿੰਦਾ ਮੈਨੂੰ ਨਲਕ ਚਾਹੀਦਾ ਸਵਰਗ ਉਹ ਕਹਿੰਦਾ ਮੈਨੂੰ ਸਵਰਗ ਚਾਹੀਦਾ 5 ਮਿੰਟ ਵਾਸਤੇ ਵੀ ਜਿਹੜਾ ਕਿਉਂਕਿ ਲਿਖਿਆ ਹੋਇਆ ਸੀਗਾ ਉੱਥੇ ਜਦੋਂ ਉਹਨੇ 5 ਮਿੰਟ ਸਵਰਗ ਦੇ ਵਿੱਚ ਦੇਖਿਆ 10-40 ਬੰਦੇ ਵੈਗਰੂ ਵੈਗਰੂ ਕਰਦੇ ਸੀ ਕਹਿੰਦੇ ਹੁਣ ਤੇਰੀ ਵਾਰੀ ਨਹੀਂ ਆਉਗੀ ਕਿਉਂ ਕਿਉਂਕਿ ਇੱਥੇ ਲੱਖਾਂ ਹੀ ਬੰਦਾਂ ਦਾ ਜਾਪ ਕਰਦਾ ਇੱਥੇ ਨਹੀਂ ਇਮਰਾਨ ਪੂਰੀ ਹੋ ਗਈ ਉਹ ਕਿੱਥੇ ਹੋ ਗਈ ਨਾਲੇ ਸੀ ਕਹਿਣਾ ਜਿੱਥੇ ਜਾਇਪ ਹੈ ਮੇਰਾ ਸਤਿਗੁਰੂ ਸੋਥਾਨ ਸੁਆਭਰਮਨ ਜ ਥਾਨ ਸਵਾਵਾ ਕਿਉਂ ਨੂ ਇੰਨਾ ਲੋਕਾਂ ਦਾ ਤਾਪਾ ਇੰਨੀ ਸ਼ਰਧਾ ਹੈ ਕਿ ਇੱਥੇ ਦੇ ਨਾ ਮਰਾਤਪੁਰੇ ਕਿਤੇ ਵੀ ਤੁਸੀਂ ਪੜਨ ਲੱਜੋ ਇਹ ਨਹੀਂ ਅਗਭੀ ਆਈ ਹਸਤਾਨਾ ਕਿਤੇ ਵੀ ਤੁਸੀਂ ਬਾਣੀ ਬਾੜ ਕੇ ਪੜਨ ਲੱਜੋ ਹੁਣ ਅਸੀਂ ਰੂੜੀਆਂ ਦੇ ਜਾਣਾ ਕਿਤੇ ਵੀ ਜਾਣਾ ਪਡਾਲਾ ਜਾਂਦੇ ਆ ਉੱਥੇ ਅਸੀਂ ਮੱਥਾ ਨਹੀਂ ਟੇਕਦੇ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਜਾਂਦਾ ਉਹੀ ਸਥਾਨ ਕੀ ਬਾਣੀ ਦਾ ਸਵਾਵਾ ਬਣ ਜਾਂਦਾ ਇਹ ਤਾਂ ਮੰਨਦੇ ਹੋ ਬਸ ਆਹੀ ਗੱਲ ਆ ਜੀ ਮੇਰੀ ਜਨ ਦੀ ਮੰਦੀ ਇਹ ਆ ਬਾਕੀ ਤੁਹਾਨੂੰ ਕੋਈ ਬਿਆਨ ਹੋਰ ਕੁਝ ਲਊ ਦਊਗਾ ਮੇਰਾ ਸਿੱਧੇ ਜਿਹੇ ਬਿਆਨ ਨੇ ਵੀ ਜਿੱਥੇ ਮੇਰੇ ਸਤਿਗੁਰਾਂ ਦੀ ਬਾਣੀ ਪੜਨ ਲੱਗ ਜਾਂਦੇ ਆ ਕਿਤੇ ਵੀ ਘਰੇ ਪੜਨ ਲੱਜ ਯਾਰ ਇੱਥੇ ਤਾਂ ਇੰਨੀ ਸੰਗਤ ਪੜਦੀ ਆ ਐਡੀ ਸੰਗਤ ਦੇ ਵਿੱਚ ਸ਼ਰਧਾ ਨਹੀਂ ਪੂਰੀ ਹੋਊਗੀ ਫਿਰ ਉੱਥੇ ਹੋਰ ਕਿੱਥੇ ਹੋਊਗੀ ਤੋਂ ਹੋਰ ਵੀ ਤੁਹਾਡੀ ਜਿਹੜੀ ਸੰਗਤ ਨਾਲ ਗੱਲਬਾਤ ਕਰਵਾਵਾਂਗੇ ਕਿ ਕਿਸ ਤਰੀਕੇ ਨਾਲ ਇੰਨੀ ਭੀੜ ਇਨਾ ਇਕੱਠ ਤੁਸੀਂ ਮੌਸਮ ਦੇਖ ਸਕਦੇ ਹੋ ਗਰਮੀ ਇੰਨੀ ਆ ਫਿਰ ਵੀ ਸੰਗਤ ਜਿਹੜੀ ਆ ਉਹ ਕੰਮ ਬਾਕੇ ਇੱਥੇ ਪਹੁੰਚਦੀ ਹੈ ਜੀ ਇੰਨੀ ਸੇਵਾ ਭਾਵਨਾ ਕਿ ਤੁਹਾਡੇ ਹੱਥ ਤੇ ਇੱਕ ਪਾਸੇ ਪਲਸਟਰ ਲੱਗਾ ਤੇ ਦੂਜੀ ਹੱਥ ਨਾਲ ਜਿਹੜਾ ਪੱਖੀ ਝੱਲਦੇ ਵੀ ਉਹ ਇੱਥੇ ਆ ਕੇ ਸੰਗਤ ਦੀ ਸੇਵਾ ਕਰ ਰਹੇ ਹੋ ਕੀ ਭਾਵਨਾ ਤੁਹਾਡੀ ਬਾਜੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਆ ਉਹਨਾਂ ਸਾਧਕੇ ਤੁਰੇ ਫਿਰਦੇ ਆ ਤਾ ਪਤਾ ਹੀ ਨਹੀਂ ਲੱਗਦਾ ਸਾਡਾ ਦਾ ਵਜਿ ਹੋਈ ਹੈ ਬਸ ਸੇਵਾ ਕਰੀਦੀ ਹੈ ਬਸ ਹੋਈ ਹੈ ਇੰਨੀ ਗਰਮੀ ਆ ਧੁੱਪ ਆ ਪਸੀਨਾ ਪਸੀਨੀ ਹੋਏ ਪਏ ਨੇ ਸਾਰੇ ਜਣੇ ਫਿਰ ਵੀ ਇੱਥੇ ਇੰਨੀ ਸੰਗਤ ਹੋਮ ਹੋਮਾ ਕੇ ਪਹੁੰਚਦੀ ਹੈ ਕੀ ਮਹੱਤਤਾ ਹੈ ਸਥਾਨ ਦੀ ਮੱਤਾ ਜੀ ਦੇਖੋ ਜਿਹੜੇ ਸੱਚੇ ਦਿਲ ਨਾਲ ਇੱਥੇ ਆਣ ਕੇ ਮੱਥਾ ਟੇਕਦੇ ਆ ਉਹਨਾਂ ਕੋਲ ਬਾਬਾ ਦੀਪ ਸਿੰਘ ਜੀ ਕੋਲ ਮੰਨਦੇ ਆ ਸੱਚੇ ਦਿਲ ਨਾਲ ਸਭ ਨੂੰ ਮਿਲਦਾ ਸਾਰੇ ਆਣ ਕੇ ਤਾਂ ਹੀ ਇੱਥੇ ਆਣ ਕੇ ਦੁਪਹਿਰਾ ਕੱਟਦੇ ਆ ਤੁਹਾਨੂੰ ਕਦੇ ਕੁਝ ਇਦਾਂ ਦਾ ਹੋਇਆ ਕਿ ਤੁਸੀਂ ਮੰਨ ਚ ਕੋਈ ਆਸ ਲੈ ਕੇ ਆਏ ਹੋ ਤੁਹਾਡੀ ਇੱਥੇ ਪੂਰੀ ਹੋਈ ਹੋਵੇ ਤੁਹਾਨੂੰ ਤਾਂ ਸਾਰਾ ਕੁਝ ਬਾਬਾ ਜੀ ਇੱਥੇ ਮਿਲਿਆ ਸਭ ਕੁਝ ਇਥੋਂ la son. ਤੁਸੀਂ ਹਰ ਵਾਰੀ ਆਉਂਦੇ ਹੋ ਇੱਥੇ? ਹਾਂਜੀ ਹਰ ਬੁੱਧਵਾਰ ਆਈਦਾ ਐਤਵਾਰ ਆਈਦਾ ਜੀ ਇੱਥੇ। ਕਿੰਨਾ ਟਾਈਮ ਲੱਗਦਾ ਤੁਹਾਨੂੰ ਆਉਂਦਿਆਂ ਨੂੰ? ਮੈਨੂੰ ਕਟੋਕੜ ਦੀ 2 ਸਾਲ ਤੋਂ ਉੱਤੇ ਹੋ ਗਿਆ ਬਾਬਾ ਜੀ। ਨਹੀਂ ਇੰਨੀ ਗਰਮੀ ਹੈ ਇੱਥੇ ਸੰਗਤ ਇੰਨੀ ਜ਼ਿਆਦਾ ਜਿਹੜੀ ਫਿਰ ਵੀ ਮੌਜੂਦ ਹੈ ਇੱਥੇ ਬਾਬਾ ਦੀਪ ਸਿੰਘ ਦੀ ਕਿਰਪਾ ਹੁੰਦੀ ਹੈ। ਇੱਥੇ ਸੰਗਤ ਇੰਨੀ ਦੂਰ-ਦੂਰੋਂ ਕਿਉਂ ਆਉਂਦੀ ਹੈ? ਚੁੱਪੇ ਬਾਬਾ ਜੀ ਇੱਥੇ ਚਪੈੜਾ ਕੱਟਣ ਆਉਂਦੇ ਨੇ ਬਾਬਾ ਜੀ ਦਾ। ਅਤੇ ਜਿਹੜੇ ਸੰਗਤ ਆਪਣੇ ਮੂੰਹੋਂ ਮੁਰਾਦਾ ਮੰਗਦੇ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਇਸ ਦਾ ਕਿ ਸ਼ਰਧਾ ਬਹੁਤ ਹੈ। ਇਸ ਦਾ ਕਿਆ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦੇ ਆ ਸਾਨੂੰ 2 3 ਸਾਲ ਹੋ ਗਏ ਨੇ ਆਉਂਦੇ ਆ ਮਤਲਬ ਬਾਰਿਸ਼ ਪੈਂਦੀ ਹੋਵੇ ਬਾ ਮੀ ਹੋਵੇ ਕੁਝ ਵੀ ਹੋਵੇ ਆ ਨਹੀਂ ਆਣਾ ਠੀਕ ਹੈ ਇੰਨੀ ਗਰਮੀ ਦੇ ਵਿੱਚ ਵੀ ਜਿਹੜਾ ਤੁਸੀਂ ਸੇਵਾ ਕਰ ਰਹੇ ਹੋ ਪਾਣੀ ਦੀ ਜਲਦੀ ਸੇਵਾ ਕਰ ਰਹੇ ਹੋ ਇੱਥੇ ਇਸ ਥਾਂ ਤੇ ਬਾਬਾ ਦੀਪ ਸਿੰਘ ਦੀ ਜਗ੍ਹਾ ਦੇ ਉੱਪਰ ਕਿਹੜੀ ਚੀਜ਼ ਤੁਸੀਂ ਕਦੇ ਮੰਗੀ ਜਿਹੜੀ ਪੂਰੀ ਹੋਵੇ ਸਾਨੂੰ ਸਭ ਕੁਝ ਮਿਲਿਆ ਉਹ ਜੋ ਵੀ ਮੰਗਿਆ ਹੋਵੇ ਸਰ ਕੋ ਮਕਾਨ ਇਸਨ ਬਾਬੇ ਨੇ ਮਕਾਨ ਤੇ ਸਭ ਕੁਝ ਦਿੱਤਾ ਬਾਬਾ ਜੀ ਨੇ ਬਹੁਤ ਬਹੁਤ ਕੁਝ ਦਿੱਤਾ ਹੋਵੇ ਕਿਥੋਂ ਕਿਥੋਂ ਆਉਂਦੀ ਹੈ ਸੰਗਤ ਬਹੁਤ ਦੂਰੋਂ ਦੂਰੋਂ ਬਲੋ ਆਣੇ ਬਾਰੋਂ ਵੀ ਆਉਂਦੇ ਆ ਇੰਨੇ ਵਹੀ ਸ਼ੁਰੂ ਹੁੰਦਾ ਇੱਥੇ ਸਵੇਰੇ 12 ਵਜੇ ਸਵੇਰੇ 4 ਵਜੇ ਤੱਕ 4 ਵਜੇ ਤੱਕ ਕਿਹੜੇ ਕਿਹੜਾ ਪਾਠ ਹੁੰਦਾ ਜਪਜੀ ਸਾਹਿਬ ਦੇ ਦੋ ਪਾਠ ਸੁਖਮਨੀ ਸਾਹਿਬ ਦਾ ਇੱਕ ਪਾਠ ਜਪਜੀ ਸਾਹਿਬ ਜਪਜੀ ਸਾਹਿਬ ਪੰਜ ਪਾਠ ਚਪਾਈ ਸਵੇਰੇ ਦੋ ਤੇ ਸੁਖਮਨੀ ਸਾਹਿਬ ਦਾ ਸੁਖਮਨੀ ਸਾਹਿਬ ਇੱਕ ਪਾਠ ਵੀਰ ਜੀ ਦੇਖ ਰਹੇ ਆ ਕਿ ਇੰਨੀ ਗਰਮੀ ਆ ਇੱਥੇ ਪਸੀਨਾ ਪਸੀਨੀ ਹੋਇਆ ਪਿਆ ਹਰ ਇੱਕ ਜਣਾ ਫਿਰ ਵੀ ਇੰਨੀ ਸੰਗਤ ਇੱਥੇ ਪਹੁੰਚਦੀ ਹੈ ਕੀ ਸ਼ਰਧਾ ਇੱਥੋਂ ਦੀ ਵਾਹੀ ਗੁਰੂ ਸਾਹਿਬ ਨਾਲ ਪਹਿਲੇ ਸਾਰੇ ਸੰਗਤ ਨੂੰ ਗੁਰੂ ਪਰੀ ਸਾਹਿਬ ਦੇ ਵਾਹੀ ਗੁਰਜੀ ਦਾ ਖਾਲਸਾ ਵਾਹੀ ਗੁਰਜੀ ਕੀ ਫਤਿਹ ਅੱਜ ਬੁੱਧਵਾਰ ਦਾ ਦਿਨ ਤਣਤਨ ਬ ਦੀਪ ਸਿੰਘ ਜੀ ਦਿਨ ਹੈ ਜੀ ਚੁਕੈਰਾ ਸਾਹਿਬ ਜੋ ਲੁਧਿਆਣਾ ਵਿੱਚ ਸਾਰੀ ਸੰਗਤ ਹਰ ਹਲ ਮਿਲ ਕੇ ਸ਼ਹਿਰ ਨਿਵਾਸੀ ਸਾਰੇ ਮਨਾਰੇ ਨੇ ਜੀ ਇਹ ਸਭ ਗੁਰੂ ਦਾ ਪਿਆਰ ਹੈ ਜੀ ਇਹ ਗੁਰੂ ਦੀ ਸੰਗਤ ਹੈ ਜੋ ਗੁਰੂ ਦੀ ਗੋਦ ਵਿੱਚ ਬੈਠੀ ਹੈ ਆਪਾਂ ਨੂੰ ਘਰੇ ਗਰਮੀ ਲੱਗ ਸਕਦੀ ਹੈ ਪਰ ਗੁਰੂ ਦੀ ਗੋਦ ਵਿੱਚ ਗਰਮੀ ਨਹੀਂ ਲੱਗ ਸਕਦੀ ਭਾਵੇਂ 46 ਡਿਗਰੀ ਤਾਪਮਾਨ ਹੈ ਜਾਂ 48 ਜੇ ਭਾਵੇਂ ਕੱਲ ਨੂੰ 50 ਹੀ ਹੋ ਜਾਏਗਾ ਐਦੋਂ ਵੱਧ ਤੁਹਾਨੂੰ ਰਸ ਮਿਲੇਗਾ ਐਦੋਂ ਘੱਟ ਰਸ ਨਹੀਂ ਮਿਲੇਗਾ ਇਹ ਗੁਰੂ ਦਾ ਪਿਆਰ ਹੈ ਗੁਰੂ ਦੀ ਸੰਗਤ ਹੈ ਜੀ ਸ਼ਰਧਾ ਹੈ ਵੇ ਜੀ ਇੱਥੇ ਸੁਣਿਆ ਹੈ ਕਿ ਇੱਥੇ ਜਿਹੜੀ ਕਿਸੇ ਦੀ ਕੋਈ ਮੁਰਾਦ ਹੁੰਦੀ ਹੈ ਉਹ ਹੁੰਦੀ ਹੈ ਇਹ ਸੱਚੇ ਗੱਲ ਇਹ ਇਹ ਬਿਲਕੁਲ 101% ਸੱਚ ਹੈ ਜੀ ਜੋ ਕੁਛ ਡਾਕਟਰ ਨਹੀਂ ਕਰ ਸਕਦੇ ਜੋ ਕੁਛ ਵੱਡੇ ਵੱਡੇ ਵਿਗਿਆਨਿਕ ਨਹੀਂ ਕਰ ਸਕਦੇ ਉਹ ਬਾਬਾ ਦੀਪ ਸਿੰਘ ਆਂਗੇ ਇੱਥੇ ਕਰ ਦਿੰਦਾ ਬਹੁਤ ਦੂਰੋਂ ਜਿਹੜਾ ਵਿਦੇਸ਼ਾਂ ਚੋਂ ਸ਼ਹਿਰਾਂ ਚੋਂ ਕਈ ਕਈ ਇਲਾਕੇ ਚ ਜਿਹੜੀ ਸੰਗਤ ਜਿਨ੍ਹਾਂ ਦੇ ਕਈ ਕਈ ਕੈਂਸਰ ਠੀਕ ਨਹੀਂ ਹੁੰਦਾ ਜਿਨ੍ਹਾਂ ਡਾਕਟਰ ਜਵਾਬ ਦੇ ਚੁੱਕੇ ਨੇ ਉਹ ਇਹ ਸਭ ਤੋਂ ਵੱਡਾ ਡਾਕਟਰ ਹੈ ਜਿਹਦੇ ਘਰ ਹਮੇਸ਼ਾ 24 ਘੰਟੇ ਤੁਸੀਂ ਜਦੋਂ ਵੀ ਆਓਗੇ ਤੁਹਾਨੂੰ ਇੱਥੇ ਹਮੇਸ਼ਾ ਰਸ ਮਿਲੇਗਾ ਜੀ ਤੇ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਖਰਦਾ ਹੈ ਜੀ ਇੱਥੇ ਅੱਖੀ ਤੁਹਾਡਾ ਦੇਖਿਆ ਕੋਈ ਹੈਗਾ ਇਦਾਂ ਦਾ ਇਨਸੀਡੈਂਟ ਕਿ ਜਿਹੜਾ ਬੰਦਾ ਕੋਈ ਬਿਮਾਰ ਸੀ ਬਹੁਤ ਜ਼ਿਆਦਾ ਇੱਥੇ ਆ ਕੇ ਠੀਕ ਹੋ ਜਾਵੇ ਹਾਂਜੀ ਬਿਲਕੁਲ ਜੀ ਇੱਥੇ ਕੈਂਸਰ ਵਾਲੇ ਬੰਦੇ ਬਹੁਤ ਜ਼ਿਆਦਾ ਜਿਹਨਾਂ ਨੇ ਡਾਕਟਰਾਂ ਨੇ ਜਵਾਬ ਦਿੱਤੇ ਸੀ ਵੀ ਇੱਥੇ ਤੁਹਾਨੂੰ ਜਵਾਬ ਹੈ ਜੀ ਤੁਹਾਡਾ ਥੋੜੇ ਦਿਨਾਂ ਉਹ ਇੱਥੇ ਆ ਕੇ ਬੁੱਧਵਾਰ ਨੂੰ ਚਪੈੜਾ ਕਰਦੇ ਨੇ ਆਪਣਾ ਪੂਰਾ ਚਪੈੜਾ ਸਵੇਰ ਤੋਂ ਲੈ ਕੇ ਸਵੇਰੇ 12 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਚਪੈੜਾ ਸਾਹਿਬ ਲੱਗਦੇ ਨੇ ਜਿਹੜਾ ਉਹਨਾਂ ਦੇ ਇੱਕ ਵੀ ਚ ਦੋ ਵੀ ਜਿਨ੍ਹਾਂ ਨੇ ਉਹ ਚਪੈੜੇ ਕਰਦੇ ਨੇ ਉਹਨਾਂ ਦੀ ਹਾਜ਼ਰੀ ਲੱਗ ਜਾਂਦੀ ਹੈ ਜੋ ਵੀ ਉਹਨਾਂ ਦੀ ਜੀ ਸੈਨ ਕੋਲ ਖੜ ਕੇ ਸੁਣਦੇ ਨੇ ਜੀ ਸਭ ਠੀਕ ਹੋ ਕੇ ਗਏ ਨੇ ਜੀ ਤੁਹਾਡੇ ਕਿੰਨਾ ਟਾਈਮ ਇੱਥੇ ਆਉਣਾ ਪੈਂਦਾ ਹੈ ਇਸ ਦੁਪਹਿਰਾ ਸਾਹਿਬ ਦੇ ਵਾਸਤੇ ਇਹ ਤੁਹਾਡੀ ਸ਼ਰਤ ਹੈ ਜੀ ਜਦੋਂ ਤੁਸੀਂ ਇੱਥੇ ਪਹਿਲੀ ਗੱਲ ਤੇ ਜਿਹੜਾ ਵੀ ਬੰਦਾ ਠੀਕ ਹੋ ਗਿਆ ਉਹ ਪੱਕਾ ਹੀ ਸਮਝੋ ਲੱਗ ਗਿਆ ਜੀ ਉਹ ਸਗੋਂ ਚਾਰ ਬੰਦੇ ਕੀ 10 ਬੰਦੇ ਕੀ ਹੋਰ ਨੂੰ ਲੈ ਕੇ ਆਂਦੇ ਸਾਰੀ ਗੁਰੂ ਜੀ ਸੰਗਤ ਹੈ ਜੀ ਗੁਰੂ ਦਾ ਪਿਆਰ ਤੁਸੀਂ ਬਾਈ ਪ੍ਰੋਫੈਸ਼ਨ ਉਹਦਾ ਜੋਬ ਕਰਦੇ ਹੋ ਕੰਮ ਕਰਦੇ ਹੋ ਮੇਰਾ ਆਪਣਾ ਬਿਜ਼ਨਸ ਹੈ ਜੀ ਮੇਰੀ ਚੱਕੀ ਆਤੇ ਦੀ ਜੀ ਤੁਸੀਂ ਫਿਰ ਵੀ ਇੱਥੇ ਜਿਹੜੀ ਸੰਗਤ ਦੀ ਜੋੜੇ ਨੇ ਸੇਵਾ ਕਰ ਰਹੇ ਹੋ ਇਹ ਸਭ ਗੁਰੂ ਕਰਾਂਦੇ ਜੀ ਅਸੀਂ ਨਹੀਂ ਕਰਦੇ ਜੀ ਨਾ ਅਸੀਂ ਆਨੇ ਆ ਜ ਤੁਸੀਂ ਸਾਡੇ ਕੋਈ ਕੋਈ ਬੜੀ ਨਾਗੇ ਹੋ ਜਾਂਦੇ ਨੇ ਸਾਨੂੰ ਇੱਥੇ ਪੁੱਛਦੇ ਤੁਸੀਂ ਕਿਉਂ ਨਹੀਂ ਆਏ ਮੈਂ ਕਿਹਾ ਗੁਰੂ ਦਾ ਹੁਕਮ ਹੈ ਜੀ ਇਨਸਾਨ ਕਦੀ ਵੀ ਨਹੀਂ ਆ ਸਕਦਾ ਜੋ ਆਪਾਂ ਕਹਿੰਦੇ ਆਪਾਂ ਕੱਲ ਜਾਣਾ ਵੈ ਕੱਲ ਕੁਝ ਨਹੀਂ ਪਤਾ ਇਹ ਸਭ ਬਾਬਾ ਦੀਪ ਸਿੰਘ ਨੂੰ ਪਤਾ ਉਹ ਬੁਲਾਉਂਦੇ ਨੇ ਉਹ ਸੇਵਾ ਕਰਾਉਂਦੇ ਨੇ ਇਨਸਾਨ ਹੀ ਸੇਵਾ ਕਰਦਾ ਤੁਨ ਕਿੰਨਾ ਟਾਈਮ ਹੋ ਗਿਆ ਇੱਥੇ ਆਂਦੇ ਆ ਮੈਨੂੰ ਇੱਥੇ ਆੰਦ ਨੇ ਕਟਕਰੀ 5 ਸਾਲ ਹੋ ਗਏ ਨੇ ਜੀ 5 ਸਾਲ ਤੋਂ ਲਗਾਤਾਰ ਆ ਰਹੇ ਹਾਂ ਹਾਂ ਜੀ ਲਗਾਤਾਰ ਆ ਰਹੇ ਹਾਂ ਸੋ ਇਹ ਤੁਸੀਂ ਦੇਖ ਸਕਦੇ ਹੋ ਸੰਗਤ ਦਾ ਪਿਆਰ ਬਾਬਾ ਦੀਪ ਸਿੰਘ ਜੀ ਪ੍ਰਤੀ ਕਹਿੰਦੇ ਹਰ ਇੱਕ ਗੱਲ ਜਿਹੜੀ ਮਾਨ ਦੀ ਪੂਰੀ ਹੁੰਦੀ ਹੈ ਜੋ ਡਾਕਟਰ ਨਹੀਂ ਠ ਆਗੇ ਲੋਕਾਂ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ ਵਾਇਗੁਰਜਾ ਖਾਲਸਾ ਵਾਇਗੁਰਜ ਕੀ ਫਤਿਹ ਬਾਪੂ ਜੀ ਨੇ ਗਰਮੀ ਦੇ ਵਿੱਚ ਤੁਸੀਂ ਆਏ ਹੋ ਇੱਥੇ ਗੁਰਦੁਆਰਾ ਸਾਹਿਬ ਹਾਂ ਉਹ ਬੋਲਿਆ ਨਹੀਂ ਜਾਂਦਾ ਹਾਂ ਬੋਲਿਆ ਨਹੀਂ ਜਾਂ ਇਹਨਾਂ ਦਾ ਅਟੈਕ ਆ ਗਿਆ ਸੀਗਾ ਪੈਰਾਲਾਈਜ਼ ਦਾ ਉਹ ਦਿਮਾਗ ਜਿਹੜਾ ਨਾ ਕੰਮ ਨਹੀਂ ਕਰਦਾ ਹੈਗਾ ਉਹਨਾਂ ਇਹ ਉਹਦੇ ਵਿੱਚ ਥੱਗੇ ਹੋ ਗਏ ਸੀ ਨਾ ਜਿਹਦੇ ਵਿੱਚ ਖੂਨ ਜੰਮ ਜਾਂਦਾ ਮਤਲਬ ਆਕਸੀਜਨ ਨਹੀਂ ਮਿਲਦੀ ਤੇ ਫਿਰ ਡਾਕਟਰ ਦੀ ਥਾਦੇ ਤੁਸੀਂ ਇੱਥੇ ਆ ਗਏ ਅਸੀਂ ਮੰਨਦੇ ਮਹਾਰਾਜ ਨੂੰ ਪਹਿਲਾਂ ਡਾਕਟਰ ਕੋਲੇ ਗਏ ਸੀ ਡਾਕਟਰ ਕੋਲ ਗਈ ਦਵਾਈ ਚੱਲੂ ਆ ਉਹ ਜ਼ਿੰਦਗੀ ਭਰ ਚੱਲਣੀ ਦਵਾਈ ਹਾਂ ਜੀ ਹਾਂ ਜੀ ਇੱਥੇ ਆ ਕੇ ਫਰਕ ਪਿਆ ਫਿਰ ਹਾਂ ਕਿੰਨੀ ਕਿਰਦਾ ਇੱਥੇ ਬਹੁਤ ਜ਼ਿਆਦਾ ਜਿੱਦ ਨਾ ਆਈਏ ਤਾਂ ਲੱਗੂਗਾ ਕਿ ਤੜਫਦਾ ਦਿਲ ਵੀ ਚਾਹੇ ਮੱਥਾ ਹੀ ਅਸੀਂ ਟੇਕ ਕੇ ਆ ਜੀ ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਇੱਥੇ ਆ ਰਹੇ ਹੋ ਹਾਂਜੀ ਹਾਂਜੀ ਚਾਹੇ ਮੀਂਹ ਪੈਂਦਾ ਹੋਵੇ ਗਰਮੀ ਹੋਵੇ ਮੱਥੀ ਹੋਵੇ ਹਾਂ ਜੀ ਅਸੀਂ ਕੋਸ਼ਿਸ਼ ਪੂਰੀ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੁੰਦੀ ਹੈ ਪੂਰੀ ਹਾਂਜੀ ਹਾਂਜੀ ਬਿਲਕੁਲ ਹੁੰਦੀ ਮੰਨਵੇ ਜੀ ਸਾਨੂੰ ਹੈਗਾ ਅਸੀਂ ਜਰੂਰ ਆਨੇ ਹੁੰਦੀ ਹੈ ਇਹ ਦਿਲੋਂ ਆ ਬੇਟੇ ਪੁਜੀ ਇੱਥੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਬੁੱਧਵਾਰ ਹੈ ਕਹਿੰਦੇ ਦੁਪਹਿਰਾ ਸਾਹਿਬ ਇੱਥੇ ਕੱਟਣ ਆਂਦੀ ਹੈ ਸੰਗਤ ਇੰਨੀ ਗਰਮੀ ਹੈ ਇੰਨੀ ਧੁੱਪ ਹੈ ਫਿਰ ਵੀ ਸੰਗਤ ਬੜੀ ਦੂਰੋਂ ਦੂਰੋਂ ਆਂਦੀ ਹੈ ਕੀ ਮੰਨਤਾ ਇੱਥੋਂ ਦੀ ਮੰਨਤਾ ਕੋਈ ਖਾਸ ਨਹੀਂ ਹੈਗੀ ਮੰਨਤਾ ਇਹ ਮਨ ਦੀ ਸ਼ਰਧਾ ਵਾ ਜਿੱਥੇ ਮਨ ਦੀ ਸ਼ਰਧਾ ਟਿਕ ਜਾਂਦੀ ਹੈ ਉੱਥੇ ਬਾਬੇ ਦੇ ਬਾਰੇ ਨਿਆਰੇ ਹੁੰਦੇ ਤੁਸੀਂ ਵੀ ਆਨੇ ਇੱਥੇ ਮੈਂ ਸਵੇਰ ਦੇ ਟਾਈਮ ਮੱਥਾ ਰੇਕ ਕੇ ਆਪਣੇ ਕੰਮ ਤੇ ਚਲੇ ਜਾਂਦਾ ਬਸ ਤੇ ਜਿਹੜੀ ਸੰਗਤ ਇੱਥੇ ਆਉਂਦੀ ਆ ਸੁਣਿਆ ਕਿ ਇੱਥੇ ਬੜਿਆਂ ਦੇ ਕਹਿੰਦੇ ਵੀ ਬਿਮਾਰੀਆਂ ਵੀ ਠੀਕ ਹੁੰਦੀਆਂ ਨੇ ਲੋਕਾਂ ਦੀਆਂ ਜਿਹੜੀਆਂ ਮੰਨ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜਿਹੜੇ ਮਨ ਤੇ ਧਾਰ ਕੇ ਆਉਂਦਾ ਬੰਦਾ ਕਿਤੇ ਵੀ ਚਲਾ ਜਾਵੇ ਉਹ ਹਮੇਸ਼ਾ ਹੀ ਉੱਥੋਂ ਮੰਨਤ ਪੂਰੀ ਹੁੰਦੀ ਹੈ ਕਿਉਂ ਉੱਥੇ ਗੁਰੂ ਨਾਨਕ ਦੇਵ ਆਵਾਸਾ ਹੈਗਾ ਇੱਥੇ ਜਿਵੇਂ ਤੁਸੀਂ ਹੁਣ ਆਪ ਮੰਨਦੇ ਹੋ ਕਿ ਇੱਥੇ ਗੁਰੂ ਸਾਹਿਬ ਆਪ ਪ੍ਰਕਾਸ਼ਮਾਨ ਹੁੰਦੇ ਨੇ ਜੋ ਸੰਗਤ ਇੰਨੀ ਇੱਥੇ ਪਾਠ ਕਰਦੀ ਹੈ ਜੀ 24 ਘੰ ਕਿੰਨੀ ਸੰਗਤ ਜਿਹੜੀ ਆ ਕਿ ਕਿੰਨੀ ਕ ਦੂਰੋਂ ਦੂਰੋਂ ਜਿਹੜੀ ਸੰਗਤ ਇੱਥੇ ਆਂਦੀ ਹੈ ਮੇਖਲ ਪੂਰਾ ਲੁਧਿਆਣਾ 99% ਆਂਦਾ ਚਪਾਰੇ ਹੋਰ ਵੀ ਬੁੱਧਵਾਰ ਲੱਗਦੇ ਨੇ ਕਿਤੇ ਉੱਥੋਂ ਵੀ ਸੰਗਤ ਕੱਟ ਕੇ ਇੱਥੇ ਆਈ ਜੀ